What? ਨੇ ਪਰਿਵਾਰ ਦੇ ਨਾਲ ਅੱਜ 15 ਅਗਸਤ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁ ਮੁਬਾਰਕਾ ਦੇਣਾ ਵਾ ਤੇ ਆਪਣੇ ਦੇਸ਼ ਵਾਸੀਆਂ ਨੂੰ ਸਾਰੇ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡੇ ਦੇਸ਼ ਦਾ ਜਿਹੜਾ ਯੂਥ ਹੈ ਚੰਗੇ ਕੰਮਾਂ ਲਈ ਅੱਗੇ ਆਵੇ ਜਿਹੜਾ ਦੇਸ਼ ਦਾ ਨੌਜਵਾਨ ਨਸ਼ੇ ਵਿੱਚ ਜਾ ਰਿਹਾ ਹੈ ਉਹ ਨਸ਼ੇ ਤੋਂ ਬਾਹਰ ਨਿਕਲੇ ਸਾਡੇ ਆਪਣਾ ਡੀਡੀਪੀ ਸਾਹਮਣੇ ਬਹੁਤ ਹੀ ਵਧੀਆ ਮਹੀਨਾ ਚਲਾਇਆ ਹੈ ਮੇਰੇ ਨਸ਼ੇ ਦੇ ਖਿਲਾਫ ਸਾਡੇ ਮਾਨਜੋਤ ਹੰਬਰਸਰ ਦੇ ਕ੍ਰਿਸ਼ਨ ਸਾਹਿਬ ਜੀ ਵੀ ਬਹੁਤ ਵਧੀਆ ਸਹਿਯੋਗ ਪਾ ਰਹੇ ਨੇ ਵਿੱਚ ਬਹੁਤ ਹੀ ਵਧੀਆ ਕਾਰਵਾਈ ਕਰ ਰਹੇ ਨੇ ਜਿਹੜੇ ਨਸ਼ੇ ਦੇ ਖਿਲਾਫ ਇਹ ਕੰਮ ਕਰ ਰਹੇ ਨੇ ਅਸੀਂ ਸਾਰੇ ਇਲਾਕਾ ਨਿਵਾਸੀ ਸਾਰੇ ਸ਼ਹਿਰ ਨਿਵਾਸੀ ਉਹਨਾਂ ਦੀ ਛਲਾਗਾ ਜੋੜ ਕਰਦੇ ਹਾਂ ਉਹਨਾਂ ਨੂੰ ਬਹੁਤ ਵਾਰਕਾ ਦੇ ਦੇਣਾ ਤੇ ਸਾਰੇ ਹੀ ਯੂਟਿਊਬ ਨੂੰ ਮੈਸੇਜ ਦਿੰਦੇ ਹਾਂ ਵੀਰੋ ਕਿ ਵੱਧ ਕਰਕੇ ਇੱਕ ਦੂਜੇ ਦਾ ਸਾਥ ਬਣਾਓ ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਦੂਰ ਕਰੋ ਤੇ ਆਪਣੇ ਰੁੱਖ ਜਰੇ ਨੇ ਸਾਰੇ ਪੌਦੇ ਆਪਣੇ ਇਲਾਕਿਆਂ ਵਿੱਚ ਲਵਾਓ ਕਿ ਜਿਹਦੇ ਨਾਲ ਸਾਡੇ ਦੇਸ਼ ਦਾ ਵਾਤਾਵਰਨ ਸੁਧਰੇ ਤੇ ਸਾਡੇ ਦੇਸ਼ ਵਿੱਚੋਂ ਸਾਰਾ ਨਸ਼ਾ ਦੂਰ ਹੋ ਜਾਵੇ ਤੇ ਪਾਣੀ ਦੀ ਸਮੱਸਿਆ ਜਿਹੜੀ ਚੱਲ ਰਹੀ ਹੈ ਪਾਣੀ ਦੀ ਸਮੱਸਿਆ ਦਾ ਵੀ ਹੱਲ ਕੀਤਾ ਜਾਵੇ ਕਿ ਜਿਨ੍ਹਾਂ ਦੇ ਘਰਾਂ ਦੇ ਨਲਕੇ ਵੇਸ ਚੱਲਦੇ ਰਹਿੰਦੇ ਨੇ ਜਿੱਥੇ ਪਾਣੀ ਦੀ ਬੇਦਬਖੋ ਹੁੰਦੀ ਆ ਉਹਨੂੰ ਸਾਰੇ ਮਿਲ ਕੇ ਰੋਕਿਆ ਜਾਵੇ ਉਹਨਾਂ ਦੇਖੇ ਕਿ ਮੇਰਾ ਇਲਾਕਾ ਨਹੀਂ ਪੈਂਦਾ ਕਿ ਉਹਨਾਂ ਕਹਵੇ ਕਿ ਮੇਰਾ ਇਲਾਕਾ ਨਹੀਂ ਜਾਂਦਾ ਪੈਂਦਾ ਜਿੱਥੇ ਵੀ ਵੇਖੋ ਸਾਡੇ ਦੇਸ਼ ਦੇ ਵਿੱਚ ਕਈ ਸਾਡੇ ਦੇਸ਼ ਦੇ ਨੌਜਵਾਨ ਗਲਤ ਰਸਤਿਆਂ 'ਚ ਵੀ ਜਾ ਰਹੇ ਨੇ ਅਸੀਂ ਸਾਰੇ ਉਹਨਾਂ ਨੂੰ ਮਿਲ ਕੇ ਚੰਗੇ ਰਾਹ ਤੇ ਪਾਈਏ ਆਪਣੇ ਦੇਸ਼ ਸਮਾਜ ਦੇ ਕੁਝ ਕਰੀਏ ਤੇ ਸਾਡਾ ਪਰਿਵਾਰ ਛੋਟਾ ਜਿਹਾ ਬਣਿਆ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ ਮੇਰੇ ਸਾਰੇ ਵੀਰ ਜਿਨ੍ਹਾਂ ਦਾ ਮੈਂ ਨਾਂ ਵੀ ਨਹੀਂ ਲੈ ਸਕਦਾ ਲੈਣ ਜਾਵਾਂ ਤੇ ਕਾਫੀ ਟਾਈਮ ਬੀਤ ਜਾਏਗਾ ਇਹ ਸਾਰੇ ਮੇਰੇ ਵੱਡੇ ਵੀਰ ਮੇਰੇ ਸਾਥ ਨੇ ਇਹਨਾਂ ਦੇ ਮੈਂ ਨਾਲ ਹਾਂ ਜਿਸ ਲਈ ਵੀ ਸਾਨੂੰ ਇੱਕ ਦੂਸਰੇ ਨੂੰ ਵੀ ਲੋੜ ਪਵੇ ਅਸੀਂ ਆਪਣੇ ਦੇਸ਼ ਸਮਾਜ ਲਈ ਕੰਮ ਕਰੀਏ ਜੈ ਹਿੰਦ ਜੈ ਭਾਰਤ ਤੇ ਮੇਰੇ ਪਰਿਵਾਰ ਵੱਲੋਂ ਜੀ ਆਇਆਂ ਹੋਏ ਮੇਰੇ ਸਾੜੀਆਂ ਸਾਥੀ ਸਾਰੇ ਸਾਥੀਆਂ ਵੱਲੋਂ 15 ਅਗਸਤ ਦੀ ਬਹੁਤ ਮੁਬਾਰਕਾਂ ਸ਼ੁਭ ਕਾਮਨਾਵਾਂ ਮੇਰੇ ਸਾਰੇ ਵੀਰ ਮੇਰੇ ਵੱਡੇ ਵੀਰ ਆਮ ਜਿਹੜੇ ਸਾਡਾ ਆਪਣਾ ਪਰਿਵਾਰ ਹੈ ਸਾਰੇ ਵੀਰ ਮੇਰੇ ਨਾਲ ਆਏ ਨੇ ਅੱਜ ਅਸੀਂ 15 ਅਗਸਤ ਦੀਆਂ ਖੁਸ਼ੀਆਂ ਮਨਾ ਰਹੇ ਹਾਂ ਇਹ ਸਾਡੇ ਦੇਸ਼ ਦੀ ਜਿਹੜੇ ਵੀਰ ਜਵਾਨ ਹੈ ਜਿਨ੍ਹਾਂ ਨੇ ਸਾਡੇ ਦੇਸ਼ ਦੀ ਬਲਿਦਾਨ ਦਿੱਤੇ ਨੇ ਅੱਜ ਉਹਨਾਂ ਦੀ ਬਦੌਰਤੀ ਸੀ ਇਹ ਆਜ਼ਾਦੀ ਦਾ ਦਿਨ ਮਨਾ ਰਹੇ ਹਾਂ ਸਾਰਿਆਂ ਨੂੰ 15 ਅਗਸਤ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ ਭਾਰਤ ਮਾਤਾ ਕੀ ਜੈ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ ਹਾਨੀ ਭੱਜਿਆ ਆਪਣਾ ਨਾਮ ਦਾ ਤੁਹਾਡਾ ਆਪਣਾ ਰਵੀ ਜੋੜਾ ਲੱਖਰ 99 ਵਾਰ ਨੰਬਰ ਚੱਲੋ ਸਾਰੇ ਦੇਸ਼ਾਂ ਨੂੰ 15 ਅਗਸਤ ਦੇ ਰਾਸ਼ਟਰੀ ਦਿਵਸ ਜਿੰਨਾ ਦੀ ਬਦੌਲਤ ਸ਼ਹੀਦ ਭਗਤ ਸਿੰਘ ਚੰਦਰ ਸ਼ਕਰ ਆਯਾਦ ਰਾਜਗੁਰੂ ਸੁਖਦੇਵ ਜਿੰਨਾ ਦੀ ਬਦੌਲਤ ਅਸੀਂ ਜਿੰਨੇ ਵੀ ਨੌਜਵਾਨ ਹੈਗੇ ਆ ਆਪਣੇ ਹੱਥੋਂ ਲੱਤੇ ਆ ਸੋ ਇੱਕ ਛੋਟਾ ਜਿਹਾ ਜੀਤ ਬੋਲਾ ਦੇ ਕਰੀਏ ਅੰਦਰ ਦੇ ਬੋਲਣ ਦੀ ਆਪਾਂ सरफरोशी की तमन्ना आज हमारे दिल में है देखना है जोर बा बाजुए का दिल में है बाजुए का दिल में है इनकलाब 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 जय हिंद जय हिंद ਮੇਰਾ ਨਾਮ 인ਦਰਜੀਤ ਸਿੰਘ ਕੁਮਰ ਰਾਈਟ ਆਰਗੇਨਾਈਜ਼ਰ ਬਣ ਕੇ ਆਇਆ ਹਾਂ ਅੱਜ 15 ਅਗਸਤ ਦਿਹਾੜੇ ਦੇ ਕਿਸਾਨੀ ਦੇ ਵਿਸ਼ਵਾਸੀ ਨੂੰ ਮੁਹਦਾਈ ਹੋਣਾ ਔਰ ਵੀ ਆਜ਼ਾਦੀ ਸਾਨੂੰ ਬਹੁਤ ਆਸਾਨੀ ਨਾਲ ਨਹੀਂ ਮਿਲੀ ਹੈ ਬਹੁਤ ਇਹ ਦਿਵਸੇ ਕੁਰਬਾਨੀਆਂ ਕਰਨੀਆਂ ਪਈਆਂ ਹਨ ਦੇਸ਼ ਵਾਸੀਆਂ ਨੂੰ ਚਾਹੀਦਾ ਵੀ ਇਹਨਾਂ ਕੁਰਬਾਨੀਆਂ ਦਾ ਆਪਾਂ ਨੂੰ ਧਿਆਨ ਕਰਕੇ ਇਹਨਾਂ ਨੂੰ ਸਲੂਟ ਕਰਨਾ ਚਾਹੀਦਾ ਹੈ ਭਗਤ ਸਿੰਘ ਸੁਖਦੇਵ ਗੁਰੂ ਰਾਜਗੁਰੂ ਇਹਨਾਂ ਦੀਆਂ ਬਹੁਤ ਕੁਰਬਾਨੀਆਂ ਨੇ ਔਰ ਕੁਰਬਾਨੀਆਂ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦੇ ਅਦਰਸ਼ ਨੂੰ ਧਿਆਨ ਚ ਰੱਖਦੇ ਹੋਏ ਆਪਾਂ ਨਸ਼ੇ ਨੂੰ ਪਿਆਰ ਤੋਂ ਦੂਰ ਰੱਖੀਏ ਆਪਾਂ ਅੱਗੇ ਵਧੀਏ ਨਸ਼ੇ ਨੂੰ ਤਿਆਗੀਏ ਸਰਕਾਰਾਂ ਦੀ ਮਦਦ ਕਰੀਏ ਨਿਰੀਆਂ ਸਰਕਾਰਾਂ ਹੀ ਜ਼ਿੰਮੇਵਾਰ ਨਹੀਂ ਹੁੰਦੀਆਂ ਇਹ ਸੰਦੇਸ਼ ਹੈ ਮੇਰਾ ਵੀ ਸਰਕਾਰ ਕੋਸ਼ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਤਾਂ ਕਿ ਜੋ ਨਸ਼ਾ ਲੈਣ ਵਾਸਤੇ ਸੋਚੀ ਜਾਂਦੇ ਉਹ ਨਾ ਜਾਈਏ ਔਰ ਆਪਾਂ ਨਸ਼ਾ ਤਿਆਗ ਕੇ ਸਮੂਹ ਦੇ ਵਾਸੀ ਨੂੰ ਪੇਸ਼ ਕਰਨਾ ਕਿ ਨਸ਼ੇ ਦੇ ਪਿਆਰ ਤੇ ਮਾਰੇ ਤੋਂ ਨਸ਼ਾ ਤਿਆਗ ਕੇ ਜੀਵਨ ਤਰੱਕੀ ਨੂੰ ਕਿਵੇਂ ਅੱਗੇ ਵੀ ਆਪਾਂ ਕੰਮ ਕਰੀਏ